ਤੁਸੀਂ ਦੇਖ ਰਹੇ ਹੋ on air ਤੇ ਮੈਂ ਤੁਹਾਡੇ ਨਾਲ ਦਰਸ਼ਪ੍ਰੀਤ ਕੌਰ ਬਸਰਾ। ਉਸ ਵਕਤ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਜਦੋਂ ਦੋ ਜਵਾਨ ਧੀਆਂ ਦੀ ਮਾਂ ਦੇ ਵੱਲੋਂ ਖੌਫਨਾਕ ਕਦਮ ਚੁੱਕਿਆ ਜਾਂਦਾ ਹੈ। ਜੀ ਹਾਂ, ਤਾਂ ਇੱਕ ਮਹਿਲਾ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਿਆ, ਤਾਂ ਇਹ ਖੌਫਨਾਕ ਕਦਮ ਹੈ ਜਿਹੜਾ ਉਸ ਦੇ ਵੱਲੋਂ ਇੱਕ ਨਹਿਰ ਦੇ ਵਿੱਚ ਛਾਲ ਮਾਰ ਕੇ ਚੁੱਕਿਆ ਗਿਆ। ਤਾਂ ਦੱਸ ਦਈਏ ਕਿ ਮਾਮਲਾ ਇੱਕ ਹੈਰਾਨ ਕਰਨ ਵਾਲਾ ਸਾਹਮਣੇ ਆ ਰਿਹਾ, ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਆਖਿਰਕਾਰ ਇਸ ਮਹਿਲਾ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਿਉਂ ਕੀਤੀ ਗਈ ਹੈ, ਇਸ ਦੇ ਵੱਲੋਂ ਇਹ ਖੌਫਨਾਕ ਕਦਮ ਕਿਉਂ ਚੁੱਕਿਆ ਗਿਆ। ਦੱਸ ਦਈਏ ਕਿ ਇਹਨਾਂ ਦੋ ਜਵਾਨ ਧੀਆਂ ਦੇ ਪਿਓ ਦੇ ਤਾਂ ਪਹਿਲਾਂ ਹੀ ਦੇਹਾਂਤ ਹੋ ਗਿਆ ਸੀ ਤੇ ਉਸ ਤੋਂ ਬਾਅਦ ਹੁਣ ਇਹਨਾਂ ਦੀ ਮਾਂ ਦੇ ਵੱਲੋਂ ਵੀ ਖੌਫਨਾਕ ਕਦਮ ਚੁੱਕ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਿਆ। ਤਾਂ ਜਾਣਕਾਰੀ ਮੁਤਾਬਿਕ ਇਹ ਸਾਹਮਣੇ ਆ ਰਿਹਾ ਹੈ ਕਿ ਇੱਕ ਨਿੱਜੀ ਕੰਪਨੀ ਦੇ ਕਰਮਚਾਰੀਆਂ ਦੇ ਵੱਲੋਂ ਉਸ ਦੀ ਮਾਂ ਨੂੰ ਹੈ ਜਿਹੜਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਜਿਸ ਤੋਂ ਬਾਅਦ ਉਸ ਮਹਿਲਾ ਦੇ ਵੱਲੋਂ ਇਹ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਜਾਂਦਾ ਹੈ। ਤਾਂ ਦੱਸ ਦਈਏ ਕਿ ਅ, ਜਿਨ੍ਹਾਂ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ ਸੀਗਾ, ਉਹਨਾਂ ਉਹ ਜਿਹੜਾ ਕਿ ਮਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਬਹੁਤ ਹੀ ਜ਼ਿਆਦਾ, ਤੇ ਜਦੋਂ ਕੰਪਨੀ ਦੇ ਵਿੱਚ ਜਾਂਦੀ ਸੀ ਉਸ ਵਕਤ ਵੀ ਤੰਗ ਪਰੇਸ਼ਾਨ ਕਰਦੇ ਸੀ, ਉਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ, ਜਿਸ ਤੋਂ ਬਾਅਦ ਇਹ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਗਿਆ। ਤਾਂ ਦੱਸ ਦਈਏ ਕਿ ਉਹਨਾਂ ਦੀਆਂ ਦੋ ਜਵਾਨ ਧੀਆਂ ਦੇ ਵੱਲੋਂ ਇੱਕ ਅ, ਨੰਗਲ ਪੁਲਿਸ ਦੇ ਵਿੱਚ ਇਹ ਮਾਮਲਾ ਵੀ ਦਰਜ ਹੈ ਜਿਹੜਾ ਕਰਵਾਇਆ ਗਿਆ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਇੱਕ ਦੀ ਕੰਪਨੀ ਦੇ ਕਰਮਚਾਰੀ ਨੇ ਜਿਹੜੇ ਉਹ ਸਾਡੇ ਘਰ ਆਉਂਦੇ ਸੀ ਤੇ ਮੇਰੀ ਮਾਂ ਨੂੰ ਘਰ ਦੇ ਵਿੱਚ ਆ ਕੇ ਵੀ ਤੰਗ ਪਰੇਸ਼ਾਨ ਕਰਦੇ ਸੀ। ਤੇ ਉੱਥੇ ਹੀ ਪੁਲਿਸ ਦੇ ਵੱਲੋਂ ਵੀ ਅ, ਜਿਹੜੀ ਜਾਂਚ ਪੜਤਾਲ ਇਸ ਮਾਮਲੇ ਦੀ ਕੀਤੀ ਜਾ ਰਹੀ ਸੀ, ਡੈੱਡ ਬੋਡੀ ਦੀ ਵੀ ਜਾਂਚ ਪੜਤਾਲ ਹੈ ਜਿਹੜੀ ਅ, ਕੀਤੀ ਜਾ ਰਹੀ ਹੈ। ਤਾਂ ਇਸ ਵਕਤ ਨੰਗਲ ਪੁਲਿਸ ਦੇ ਵੱਲੋਂ ਇਹਨਾਂ ਤਿੰਨ ਕਰਮਚਾਰੀਆਂ ਨੂੰ ਗ੍ਰਿਫਤਾਰ ਹੈ ਜਿਹੜਾ ਅ, ਕੀਤਾ ਗਿਆ। ਤਾਂ ਮਾਮਲਾ ਦਰਜ ਕਰਕੇ ਹੁਣ ਪੁਲਿਸ ਦੇ ਵੱਲੋਂ ਡੈੱਡ ਬੋਡੀ ਵੀ ਜਿਹੜੀ ਭਾਲ ਹੈ ਉਹ ਵੀ ਅ, ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਨੰਗਲ ਤੋਂ ਇਹ ਮਾਮਲਾ ਹੈ ਜਿਹੜਾ ਸਾਹਮਣੇ ਆ ਰਿਹਾ, ਜਿੱਥੇ ਕਿ ਦੋ ਜਵਾਨ ਧੀਆਂ ਦੀ ਮਾਂ ਦੇ ਵੱਲੋਂ ਇੱਕ ਖੌਫਨਾਕ ਕਦਮ ਹੈ ਜਿਹੜਾ ਚੁੱਕਿਆ ਗਿਆ, ਇੱਕ ਨਹਿਰ ਦੇ ਵਿੱਚ ਛਾਲ ਮਾਰ ਕੇ ਆਪਣੀ ਜੀਵਨ ਲੀਲਾ ਜਿਹੜੀ ਉਹ ਸਮਾਪਤ ਕਰ ਲਈ ਗਿਆ। ਤਾਂ ਇਸ ਮਾਮਲੇ ਦੇ ਵਿੱਚ ਪੁਲਿਸ ਦਾ ਕੀ ਕਹਿਣਾ ਹੈ, ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਹੈ, ਇਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੇ ਉਹਦੇ ਵਿੱਚ ਉਸਦੇ ਪਰਿਵਾਰ ਵੱਲੋਂ ਤਿੰਨ ਬੰਦਿਆਂ ਦੇ ਉੱਤੇ, ਸ਼ੁਭਮ, ਸਾਗਰ, ਅਭਿਸ਼ੇਕ ਦੇ ਉੱਤੇ ਇਲਜ਼ਾਮ ਲਾਇਆ ਗਿਆ ਵੀ ਜਿਹੜੇ ਇਹ ਤਿੰਨ ਬੰਦੇ ਨੇ ਸਾਡੇ ਕੋਲੇ ਆ ਕੇ ਜਿਹੜੇ ਇਹਨਾਂ ਨੇ ਲੋਨ ਲਿਆ ਵਾ ਸੀ ਪੈਂਤੀ ਹਜ਼ਾਰ ਰੁਪਏ ਦਾ, ਉਹਦੀ ਕਿਸ਼ਤ ਲੈਣ ਆਏ ਸੀਗੇ ਤੇ ਉਹਨਾਂ ਨੇ ਇਹਨਾਂ ਨਾਲ ਬਦਸਲੂਕੀ ਕੀਤੀ ਸੀ। ਉਸ ਬਦਸਲੂਕੀ ਤੋਂ ਤੰਗ ਆ ਕੇ ਜਿਹੜੀ ਉਹ ਡੈੱਡ ਬੋਡੀ ਲੇਡੀ ਦੀ ਸੀਗੀ, ਉਸ ਲੇਡੀ ਨੇ ਆਤਮ ਹੱਤਿਆ ਕਰ ਲਈ ਸੀਗੀ, ਜਿਸ ਦੇ ਉੱਤੇ ਅਸੀਂ ਐਕਸ਼ਨ ਲੈਂਦੇ ਹੋਏ ਇਹਦੀ ਪਹਿਲਾਂ ਤਾਂ ਚੰਗੀ ਤਰ੍ਹਾਂ ਇਨਵੈਸਟੀਗੇਸ਼ਨ ਕੀਤੀ ਵੀ ਕਿੰਨਾ ਕੁ ਸੱਚ ਹੈ ਤੇ ਕਿੰਨਾ ਕੁ ਝੂਠ ਹੈ। ਉਹ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਤੱਥ ਸੀਗੇ ਉਹ ਸਾਰੇ ਸਾਹਮਣੇ ਸਹੀ ਆਏ। ਇਹਦੀ ਪਰਚਾ ਦਰਜ ਕਰਕੇ ਕੋਮਲ ਦੇ ਬਿਆਨਾਂ ਦੇ ਉੱਤੇ ਇੱਕ ਸੌ ਨੜਿੰਨਵੇਂ ਨੰਬਰ ਐਫ ਆਈ ਆਰ ਦਰਜ ਕੀਤੀ ਹੈ ਤੇ ਇਹਦੇ ਵਿੱਚ ਜਿਹੜੇ ਤਿੰਨ ਦੋਸ਼ੀਆਂ ਤੇ ਐਲੀਗੇਸ਼ਨ ਸੀਗੇ ਉਹ ਤਿੰਨੇ ਅਸੀਂ ਅਰੈਸਟ ਕੀਤੇ, ਸ਼ੁਭਮ, ਸਾਗਰ ਤੇ ਅਭਿਸ਼ੇਕ। ਇਹ ਉਹਨਾਂ ਦੀ ਇੱਕ ਕੰਪਨੀ ਹੈਗੀ ਹੈ ਜੀ, ਉਹਦੇ ਵਿੱਚ ਕੰਮ ਕਰਦੇ ਨੇ ਜੀ। ਅਹ ਇਹ ਸਤਿਅਮ ਫਾਈਨਾਂਸ ਕੰਪਨੀ। ਇਹ ਹਜੇ ਇਨਵੈਸਟੀਗੇਸ਼ਨ ਦੇਖੋ ਪੂਰੀ ਤਾਂ ਨਹੀਂ ਹੋਈ, ਬਟ ਜਿਹੜੇ ਉਹਨਾਂ ਨੇ ਬਦਸਲੂਕੀ ਕੀਤੀ ਜਿਹਦੇ ਕਰਕੇ ਉਹਨੇ ਆਤਮਦਾਹ ਕੀਤਾ, ਉਹਦੇ ਕਰਕੇ ਅਸੀਂ ਇਹ ਕੀਤਾ। ਜਿਹੜੇ ਪੈਸਿਆਂ ਵਾਲਾ ਉਹ ਹਜੇ ਅਸੀਂ ਵੈਰੀਫਾਈ ਕਰ ਰਹੇ ਨਹੀਂ, ਹਜੇ ਡੈਡ ਬੋਡੀ। ਹਿਮਾਚਲ ਦੇ ਰਹਿਣ ਵਾਲੇ ਨੇ ਜੀ ਤਿੰਨੇ।
ਅਗਲੀ ਕਾਰਵਾਈ ਸਰ?
ਅਗਲੀ ਕਾਰਵਾਈ ਜੀ ਡੈੱਡ ਬਾਡੀ ਆਏਗੀ ਜੀ, dead- ਇਹਨਾਂ ਨੂੰ ਪੇਸ਼ ਕਰਾਂਗੇ। ਡੈੱਡ ਬਾਡੀ ਦੀ ਭਾਲ ਦੇ ਵਿੱਚ ਅਸੀਂ ਆਪਣੀਆਂ ਟੀਮਾਂ ਭੇਜੀਆਂ ਹੋਈਆਂ ਨੇ। ਦੇਖੋ, ਹੁਣ ਇਸ ਵੇਲੇ ਤਾਂ ਸਾਡੇ ਕੋਲੇ ਜਿਹੜਾ ਇਹ ਮੈਟਰ ਹੈਗਾ ਆ, ਜਿਹਦੇ ਕਰਕੇ ਆਪਾਂ ਪ੍ਰੈਸ ਕਾਨਫਰੰਸ ਸੱਦੀ ਹੈ, ਉਹਦੇ ਵਿੱਚ ਤਾਂ ਸਾਡੇ ਕੋਲੇ ਇਨਫੋਰਮੇਸ਼ਨ ਆਈ ਹੈ। ਇਨਫੋਰਮੇਸ਼ਨ ਦੇ ਵਿੱਚ ਇਹ ਬਹੁਤ ਹੀ ਸੈਂਸਿਟਿਵ ਮੈਟਰ ਸੀਗਾ, ਜਿਹਦੇ ਵਿੱਚ ਇਨਵੈਸਟੀਗੇਸ਼ਨ ਕਰਨੀ ਜ਼ਰੂਰੀ ਸੀਗੀ ਤਾਂ ਜੋ ਕੋਈ ਗਲਤੀ ਨਾ ਹੋ ਜਾਵੇ ਸਾਡੇ ਵੱਲੋਂ, ਉਸ ਚੀਜ਼ ਨੂੰ ਕੀਤਾ। ਤੇ ਬਾਕੀ ਜਿਹੜਾ ਨਸ਼ਾ ਉਹ ਤਾਂ ਸਾਡਾ ਕੰਮ ਹੈ, ਅਸੀਂ ਕਰ ਰਹੇ ਹਾਂ, ਉਹਦੇ ਉੱਤੇ ਹਰ ਵੇਲੇ ਵਰਕਆਊਟ ਕਰਦੇ ਹਾਂ। ਇਹ ਤਾਂ ਇੱਕ ਇਹੋ ਜਿਹੀ ਚੀਜ਼ ਹੈ ਜਿਹਨੂੰ ਅਸੀਂ ਅਣਗੌਲਾ ਕਰ ਹੀ ਨਹੀਂ ਸਕਦੇ।
ਤੇ ਸਰ, ਜਿਹੜੀ ਇਹ ਗ੍ਰਿਫਤਾਰ ਜਿਹੜੇ ਕੀਤੇ, ਕਿਆ ਧਾਰਾ ਇਹਨਾਂ ਤੇ ਲਗਾਈ ਗਈ ਹੈ?
ਇਹਨਾਂ ਦੇ ਉੱਤੇ ਜੀ ਬੀਐਨਐਸ ਦੀ ਇੱਕ ਸੌ ਅੱਠ ਸੈਕਸ਼ਨ ਲੱਗੀ ਹੈਗੀ ਹੈ ਜੀ।
ਸਰ, ਇਹਨੂੰ ਕੀ ਆਪਾਂ ਜੇ ਪੰਜਾਬੀ ਚ ਸਮਝੇ
ਇਹਨੂੰ ਜੀ ਅਹ, ਕਿਸੇ ਬੰਦੇ ਨੂੰ ਮਜਬੂਰ ਕਰਨਾ ਜੀ ਅਮ, ਮਰਨ ਵਾਸਤੇ।
ਮਹਿਲਾ ਦਾ ਨਾਂ ਕੀ ਹੈ ਸਰ ਤੇ ਕਿੰਨੀ ਪੇਮੈਂਟ ਇਹਨੇ ਲਈ ਸੀ?
ਅਮ, ਇਹਨੇ ਜੀ ਮਹਿਲਾ ਨੇ ਪੈਂਤੀ ਹਜ਼ਾਰ ਰੁਪਏ ਲਿਆ ਸੀਗਾ ਜੀ। ਰੰਜਨਾ ਦੇਵੀ ਇਹਦਾ ਨਾਮ ਹੈ।
ਰਹਿਣ ਵਾਲੀ ਕਿੱਥੇ?
ਇਹ ਅਸ- ਅਹ, ਜਿਹੜੇ ਬਲਾਕ ਬੀਈ ਬਲਾਕ ਦੇ ਵਿੱਚ ਰਹਿਣ ਵਾਲੀ ਹੈ ਤੇ ਇਹਨੇ ਪੈਂਤੀ ਹਜ਼ਾਰ ਰੁਪਏ ਲਿਆ ਸੀਗਾ।
ਬਲਾਕ
ਸੱਤ ਸੌ ਰੁਪਏ ਦੀ ਕਿਸ਼ਤ ਸੀਗੀ, ਹਜ਼ਾਰ ਰੁਪਏ ਪੈਂਡਿੰਗ ਸੀਗਾ, ਉਹ ਲੈਣ ਆਏ ਸੀ। ਇਹ ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਟ ਕਰਕੇ ਦੱਸ।
ਸ਼ੀਲਾ ਦੇਵੀ।
ਸ਼ੀਲਾ, ਸ਼ੀਲਾ, ਤੁਹਾਡੇ ਕੀ ਲੱਗਦੇ ਸੀ?
ਹਾਂਜੀ। ਮੇਰੀ ਬੇਟੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ?
ਬਸ।
ਕਾਫੀ ਦੁੱਖ ਘਟਨਾ ਹੋ ਗਈ।
ਹਾਂਜੀ, ਮੇਰੀ ਬੇਟੀ ਨਾਲ ਬਹੁਤ ਬੁਰਾ ਕੀਤਾ ਉਹਨਾਂ ਨੇ, ਬਹੁਤ ਪਰੇਸ਼ਾਨ ਕੀਤਾ ਜੀ। ਮੈਂ ਇੱਥੇ ਹੀ ਸੀ, ਤਿੰਨ ਚਾਰ ਜਣੇ ਇੱਧਰ ਬਹਿ ਜਾਂਦੇ ਸੀ, ਤਿੰਨ ਚਾਰ ਜਣੇ ਉੱਧਰ ਬਹਿ ਜਾਂਦੇ ਸੀ। ਉਹਨੂੰ ਇੱਦਾਂ ਹੀ ਕਹਿੰਦੇ ਸੀ, ਜਾ ਪੈਸੇ ਲੈ ਕੇ ਆ ਤੇ ਸਾਨੂੰ ਪੈਸੇ ਦੇ।
ਕਿੰਨੇ ਕੁ ਪੈਸੇ?
ਹਜ਼ਾਰ ਹੀ ਰੁਪਈਆ ਸੀ। ਹਾਂਜੀ।
ਬੇਟੀ ਤੁਹਾਡੀ ਗਰੀਬ ਹਾਲਾਤ
ਹਾਂਜੀ, ਬਹੁਤ ਜ਼ਿਆਦਾ ਗਰੀਬ ਹਾਲਾਤ, ਇਹ ਬੇਟੀ ਕਮਾਉਂਦੀ। ਹਾਂ।
ਤੇ ਕੀ ਕਹਿੰਦੇ ਹੋ?
ਬਸ ਅਸੀਂ ਇਹੀ ਚਾਹੁੰਦੇ ਹਾਂ, ਸਾਨੂੰ ਇਨਸਾਫ ਮਿਲੇ, ਇਹਨਾਂ ਬੇਟੀਆਂ ਦੀ ਮਦਦ ਹੋਵੇ।
ਤੁਹਾਡਾ ਨਾਮ ਹੋਗਾ?
ਕੋਮਲ ਨਾਮ ਹੈ ਮੇਰਾ।
ਕੋਮਲ, ਦੱਸੋ ਕੀ ਪੂਰੀ ਵਾਰਦਾਤ ਹੋਈ ਹੈ?
ਅ, ਮੇਰੀ ਮੰਮੀ ਨੇ ਨਾ ਸੱਤਿਆ ਮਾਈਕਰੋ ਫਾਈਨੈਂਸ ਕੰਪਨੀ ਤੋਂ ਲੋਨ ਲਿੱਤਾ ਵਾ ਸੀਗਾ।
ਇਹ ਕਿੱਥੇ ਦੀ ਕੰਪਨੀ ਹੈ?
ਊਨੇ ਦੀ ਕੰਪਨੀ ਹੈ ਨਾ। ਅਤੇ ਜਿੱਦਾਂ ਲੋਨ ਅਸੀਂ ਸਾਰਾ ਕਲੋਜ਼ ਕਰਵਾ ਤਾ ਵਾ ਸੀਗਾ। ਉਹ ਜਿਹੜੀ ਆਂਟੀ ਕੋਲ ਅਸੀਂ ਕਿਸ਼ਤਾਂ ਦਿੰਦੇ ਸੀ, ਉਹ ਆਂਟੀ ਪੈਸੇ ਲੈ ਕੇ ਨੱਠ ਗਈ ਸੀਗੀ। ਉਸ ਤੋਂ ਦੋ ਤਿੰਨ ਸਾਲ ਬਾਅਦ ਇਹ ਆਏ ਹੈ। ਦੋ ਤਿੰਨ ਸਾਲ ਕੋਈ ਨਹੀਂ ਆਇਆ ਸਾਡੇ ਕੋਲ, ਨਾ ਕੋਈ ਨੋਟਿਸ ਆਇਆ, ਕੁਛ ਵੀ ਨਹੀਂ ਆਇਆ। ਦੋ ਤਿੰਨ ਸਾਲ ਬਾਅਦ ਆਏ ਹੈ, ਕਹਿੰਦੇ ਤੁਹਾਡਾ ਅਮਾਊਂਟ ਪੈਂਡਿੰਗ ਹੈ। ਅਤੇ ਉਹ ਚਲੋ ਅਸੀਂ ਮੰਨ ਵੀ ਲਿਆ ਕਿ ਚਲੋ ਕਿਸ਼ਤਾਂ ਦੇ ਦਾਂਗੇ। ਕਿਸ਼ਤ ਅਸੀਂ ਅੱਧੀ ਦੇ ਵੀ ਦਿੱਤੀ ਸੀ, ਸਿਰਫ ਹਜ਼ਾਰ ਰੁਪਇਆ ਰਹਿ ਗਿਆ ਸੀ ਦੇਣਾ, ਜਿਹਦੇ ਕਰਕੇ ਉਹਨਾਂ ਨੇ ਮੰਮੀ ਨੂੰ ਬਹੁਤ ਜ਼ਿਆਦਾ ਟੋਰਚਰ ਕੀਤਾ। ਪੰਜ ਛੇ ਦਿਨ ਤੋਂ ਉਹ ਆਉਂਦੇ ਪਏ ਸੀ ਲਗਾਤਾਰ, ਸਵੇਰੇ ਨੌ ਵਜੇ ਆ ਜਾਂਦੇ ਸੀ, ਉਹੀ ਤਿੰਨ ਚਾਰ ਵਜੇ ਦੇ ਕਰੀਬ ਜਾਂਦੇ ਸੀ। ਚਾਹੇ ਉਹਨਾਂ ਨੂੰ ਕਹੀ ਵੀ ਜਾਓ ਕਿ ਸਾਨੂੰ ਥੋੜ੍ਹਾ ਟਾਈਮ ਦੇ ਦਿਓ, ਉਹ ਦੋ ਜਣੇ ਇੱਧਰ ਕੁਰਸੀਆਂ ਡਾਹ ਕੇ, ਦੋ ਜਣੇ ਦੋਨੋਂ ਸਾਈਡ ਕੁਰਸੀਆਂ ਡਾਹ ਕੇ ਬੈਠ ਜਾਂਦੇ ਸੀ। ਮੰਮੀ ਨਾਲ ਬੜੀ ਬਦਤਮੀਜ਼ੀ ਕੀਤੀ ਉਹਨਾਂ ਨੇ। ਮੰਮੀ ਨੂੰ ਕਹਿੰਦੇ ਸੀ ਕਿ ਅਸੀਂ ਤੁਹਾਨੂੰ ਦਿੰਦੇ ਆ ਜ਼ਹਿਰ ਦੀਆਂ ਗੋਲੀਆਂ, ਲਿਆ ਕੇ ਸਾਡੇ ਸਾਹਮਣੇ ਖਾਓ, ਕਿ ਅਸੀਂ ਦਿੰਦੇ ਆ ਰੱਸੀ, ਤੁਸੀਂ ਫਾਂਸੀ ਲਾਓ ਸਾਡੇ ਸਾਹਮਣੇ। ਧੱਕਾ ਮਾਰ ਕੇ ਮੰਮੀ ਨੂੰ ਇੱਦਾਂ ਵੀ ਕਿਹਾ ਕਿ ਵੀ ਮਤਲਬ ਤੁਸੀਂ ਜਾਓ, ਜਿੱਥੋਂ ਮਰਜ਼ੀ ਪੈਸੇ ਲੈ ਕੇ ਆਓ। ਉਹਨਾਂ ਦੇ ਘਰੋਂ ਉਹਨਾਂ ਨੂੰ ਹੀ ਕਹਿੰਦੇ ਸੀ ਕਿ ਤੁਸੀਂ ਬਾਹਰ ਨਿਕਲੋ ਇੱਥੇ ਇੱਥੇ ਤੋਂ।
ਵੀ ਇੰਨਾ ਜ਼ਿਆਦਾ ਪਰੇਸ਼ਾਨ ਕਰਤਾ ਨਾ ਕਿ ਮੰਮੀ ਨੇ ਇੱਦਾਂ ਦਾ ਹੀ ਕਦਮ ਚੱਕ ਲਿਆ ਇਹਨਾਂ ਤੋਂ ਪਰੇਸ਼ਾਨ ਹੋ ਕੇ। ਬਹੁਤ ਜ਼ਿਆਦਾ ਬਦਤਮੀਜ਼ੀ ਕੀਤੀ।
ਤੇ ਕਿੰਨਾ ਲੋਨ ਕਿੰਨਾ ਸੀਗਾ?
ਲੋਨ ਉਹੀ ਤੀਹ ਕੁ ਹਜ਼ਾਰ ਦੇ ਕਰੀਬ ਸੀਗਾ ਜਿਹੜਾ ਲਿਆ ਸੀ।
ਹੂੰ ਕਿੰਨੀ ਦੇਰ ਪਹਿਲਾਂ ਲਿਆ ਸੀ?
ਇਹ ਤਿੰਨ ਚਾਰ ਸਾਲ ਹੋ ਗਏ ਸੀਗੇ, ਅਸੀਂ ਕਲੋਜ਼ ਵੀ ਕਰਵਾਤਾ ਵਾ ਸੀਗਾ।
ਹੂੰ
ਹੁਣ ਇਹ ਦੋ ਤਿੰਨ ਸਾਲ ਬਾਅਦ ਆਏ ਆ ਉੱਠ ਕੇ ਕਿ ਤੁਹਾਡਾ ਲੋਨ ਇੱਦਾਂ ਪੈਂਡਿੰਗ ਹੈ।
ਹੂੰ
ਉਸ ਤੋਂ ਪਹਿਲੇ ਸਾਨੂੰ ਕੋਈ ਨੋਟਿਸ ਵੀ ਨਹੀਂ ਆਇਆ ਕਿ ਤੁਹਾਡਾ ਇੱਦਾਂ ਲੋਨ ਕੋਈ ਪੈਂਡਿੰਗ ਵੀ ਹੈਗਾ।
ਹੂੰ ਹੂੰ ਮਦਰ ਤੁਹਾਡੀ ਕੀ ਕਰਦੇ?
ਮੰਮੀ ਮੇਰੇ ਸਿਲਾਈ ਦਾ ਕੰਮ ਵੀ ਕਰਦੇ ਸੀਗੇ ਅਤੇ ਇੱਕ ਅੰਕਲ ਦੇ ਘਰ ਖਾਣਾ ਵੀ ਬਣਾਉਂਦੇ ਸੀ।
ਕਿੰਨੇ ਭੈਣ ਭਰਾ ਹੋ?
ਦੋ ਭੈਣਾਂ ਹੈ ਅਸੀਂ ਨਾ।
ਤੇ ਤੁਸੀਂ ਕੀ ਕਰਦੇ ਹੋ?
ਮੈਂ ਜੋਬ ਕਰਦੀ, ਸ਼ੋਪ 'ਤੇ ਲੱਗੀ ਹੋਈ ਹਾਂ।
ਤੁਸੀਂ ਵੱਡੇ ਹੋ?
ਹਾਂਜੀ, ਮੈਂ
ਤੇ ਛੋਟੇ ਕੀ ਕਰਦੇ?
ਛੋਟੀ ਘਰ ਹੀ ਰਹਿੰਦੀ ਹੈ ਘਰ।
ਪੁਲਿਸ ਕੋਲ ਰਿਪੋਰਟ ਕਰਾਈ ਹੈ ਇਹਦੇ ਬਾਰੇ? ਸ਼ਿਕਾਇਤ ਕੀਤੀ ਕੋਈ?
ਹਾਂਜੀ, ਅਸੀਂ ਕਰਾਈ ਹੈ ਰਿਪੋਰਟ, ਉਸੇ ਦਿਨ ਕਰਵਾਤੀ ਹੈ ਦਰਜ ਅਤੇ ਅੱਜ ਬਹੱਤਰ ਘੰਟੇ ਹੋ ਗਏ, ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਹਾਲੇ ਤੱਕ।
ਹੁਣ ਕੀ ਮੰਗ ਕਰਦੇ ਹੋ?
ਸਾਨੂੰ ਬਸ ਇਨਸਾਫ ਚਾਹੀਦਾ। ਸਾਡੀ ਮੰਮੀ ਨੇ ਉਹਨਾਂ ਪਿੱਛੇ ਜਾਨ ਦਿੱਤੀ ਹੈ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ ਬਸ।
ਤੇ ਤੁਹਾਡੇ ਤੁਹਾਡੇ ਡੈਡੀ?
ਪਾਪਾ ਹੈ ਨਹੀਂ ਸਾਡੇ।
ਦੋਨੇ ਹੀ ਇਹ
ਹਾਂਜੀ।
ਕੀ ਲੱਗਦਾ?
ਔਖੀ ਹੈ, ਮਾਂ ਬਾਪ ਤੋਂ ਬਿਨਾਂ ਤਾਂ ਕੋਈ ਸਹਾਰਾ ਵੀ ਨਹੀਂ ਹੁੰਦਾ। ਸਾਡਾ ਤਾਂ ਸਭ ਕੁਛ ਖਤਮ ਹੋ ਗਿਆ ਸਿਰਫ ਇੱਕ ਹਜ਼ਾਰ ਰੁਪਏ ਪਿੱਛੇ। ਸਾਨੂੰ ਇਨਸਾਫ ਚਾਹੀਦਾ ਬਸ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ। ਇਸ ਤੋਂ ਇਲਾਵਾ ਮੇਰੀ ਹੋਰ ਕੋਈ ਮੰਗ ਨਹੀਂ।
ਕਿੰਨੇ ਬੰਦੇ ਦੇ ਖਿਲਾਫ ਸ਼ਿਕਾਇਤ ਦਰਜ ਕਰਾਈ?
ਤਿੰਨ ਬੰਦਿਆਂ ਦਾ ਨਾਮ ਸਾਨੂੰ ਪਤਾ ਹੈ, ਬਾਕੀ ਬਾਏ ਫੇਸ ਅਸੀਂ ਸਭ ਨੂੰ ਪਛਾਣ ਸਕਦੇ ਕਿ ਕਿਹੜਾ ਮੁੰਡਾ ਸੀਗਾ ਕੌਣ।
ਹੂੰ ਜੇ ਜਿੱਦਣ ਉਸ ਦਿਨ ਜਿੱਦਣ ਤੁਹਾਡੇ ਮੰਮੀ ਨੇ ਆਤਮ ਹੱਤਿਆ ਕੀਤੀ ਹੈ, ਉਸ ਦਿਨ ਕਿੰਨੇ ਬੰਦੇ ਆਏ?
ਹਾਂਜੀ, ਉਹ ਸੱਤ ਕੁ ਬੰਦੇ ਸੀਗੇ।
ਅੱਛਾ।
ਹਾਂਜੀ, ਸੱਤ।
ਹਜ਼ਾਰ ਰੁਪਏ ਲੈਣ ਵਾਸਤੇ ਸੱਤ ਬੰਦੇ ਆਏ?
ਹਾਂਜੀ, ਦੋ ਇੱਧਰ ਚਾਰ ਜਣੇ, ਇੱਧਰ ਚਾਰ ਜਣੇ, ਇੱਧਰ ਇੱਦਾਂ ਬੈਠ ਜਾਂਦੇ ਸੀਗੇ ਉਹ ਨਾ ਕੁਰਸੀਆਂ ਲਗਾ ਕੇ। ਉਹਨਾਂ ਨੂੰ ਕਿੰਨੀ ਵਾਰੀ ਕਿਹਾ ਵੀ ਹੈ ਮੰਮੀ ਨੇ ਕਿ ਮੇਰੀ ਕੁੜੀਆਂ ਘਰ ਇਕੱਲੀਆਂ ਹੁੰਦੀਆਂ, ਵੀ ਤੁਹਾਡਾ ਇੱਦਾਂ ਬਹਿਣੇ ਦਾ ਕੋਈ ਰਾਈਟ ਨਹੀਂ ਹੈ, ਪਰ ਉਹ ਸੁਣਦੇ ਹੀ ਨਹੀਂ ਸੀਗੇ।
ਹੂੰ।
ਬਹੁਤ ਜ਼ਿਆਦਾ ਪਰੇਸ਼ਾਨ ਕੀਤਾ ਉਹਨਾਂ ਨੇ।
ਤੇ ਤੁਸੀਂ ਆਸੇ ਪਾਸੇ ਵੀ ਗੱਲ ਕੀਤੀ ਇਸ ਬਾਰੇ?
ਸਭ ਨੂੰ ਪਤਾ ਸੀ, ਉਹਨਾਂ ਨੂੰ ਕਹਿੰਦੇ ਵੀ ਸੀ, ਪਰ ਉਹ ਮੰਨਦੇ ਹੀ ਨਹੀਂ ਸੀ ਕਿਸੇ ਦੀ ਵੀ। ਉਹ ਕਹਿੰਦੇ ਸਾਡੇ ਕੋਲ ਰਾਈਟ ਹੈ, ਤਾਂ ਤੁਸੀਂ ਬੁਲਾ ਲਓ, ਚਾਹੇ ਥਾਣੇ ਵਾਲਿਆਂ ਨੂੰ ਵੀ ਬੁਲਾ ਲਓ, ਸਾਡੇ ਕੋਲ ਸਾਰੇ ਰਾਈਟ ਹੈ। ਬਸ ਇੰਨਾ ਹੀ ਬੋਲ ਦਿੰਦੇ ਸੀ ਉਹ, ਇੱਥੋਂ ਹੀ ਡਰ ਜਾਂਦੇ ਸੀ ਮੁਹੱਲੇ ਵਾਲੇ। ਪਤਾ ਸਭ ਨੂੰ ਹੈ ਕਿ ਉਹ ਆਉਂਦੇ ਸੀ, ਪਰ ਉਸ ਟਾਈਮ ਕੋਈ ਵੀ ਨਹੀਂ ਖੜਦਾ।
ਹੂੰ। ਤੇ ਜਿਹੜੀ ਉਹ ਲੇਡੀ ਸੀ ਜਿਹਨੇ ਤੁਸੀਂ ਪੈਸੇ ਦਿੰਦੇ ਰਹੇ, ਉਹ ਲੇਡੀ ਕਿੱਥੇ ਹੈ ਅੱਜ ਕੱਲ੍ਹ?
ਹਾਂਜੀ।
ਉਹਦੇ ਉਹਦੇ ਬਾਰੇ ਕੁਝ ਪਤਾ?
ਉਹਦਾ ਕੁਛ ਨਹੀਂ ਪਤਾ, ਉਹ ਉਦੋਂ ਦੀ ਹੀ ਫਰਾਰ ਹੈ, ਅੱਜ ਤੱਕ ਕੁਛ ਪਤਾ ਹੀ ਨਹੀਂ ਲੱਗਿਆ ਉਹਦਾ।
ਤੇ ਉਹਨੇ ਜਿਹੜੇ ਤੁਸੀਂ ਪੈਸੇ ਦਿੰਦੇ ਸੀ, ਕਦੀ ਅਹ, ਕੋਈ ਰਸੀਦ ਨਹੀਂ ਦਿੱਤੀ?
ਕੋਈ ਰਸੀਦ ਨਹੀਂ ਸਾਨੂੰ ਦਿੱਤੀ, ਕਦੇ ਰਿਸਿਪਟ ਨਹੀਂ ਦਿੱਤੀ। ਕਹਿੰਦੀ ਸੀ ਸਾਨੂੰ ਕਿਸ਼ਤ ਫੜਾ ਜਾਓ, ਸਰ ਹਾਲੇ ਆਏ ਨਹੀਂ ਹੈ। ਸਾਨੂੰ ਕਦੀ ਕੋਈ ਰਿਸਿਪਟ ਨਹੀਂ ਆਈ ਉਹਨਾਂ ਵੱਲੋਂ ਕਿ ਕੁਛ ਵੀ ਨਹੀਂ, ਸਾਡੇ ਕੋਲ ਕੁਛ ਵੀ ਨਹੀਂ ਹੈ।
ਕੋਈ ਪਾਸਬੁੱਕ ਬਣਾਈ ਹੋਵੇ? ਜਦ ਤੁਸੀਂ ਲੋਨ ਦਿੱਤਾ ਤਾਂ ਉਹਨੇ
ਸਾਡੇ ਕੋਲ ਕੁਛ ਨਹੀਂ ਸੀ। ਉਹ ਕਹਿੰਦੇ ਆ ਕਿ ਸਾਡੀ ਪਾਸਬੁੱਕ ਬਣਦੀ ਹੈ, ਥੋੜ੍ਹਾ ਟਾਈਮ ਬਾਅਦ ਆਉਂਦੀ ਹੈ, ਪਰ ਸਾਡੇ ਕੋਲ ਅੱਜ ਤੱਕ ਨਹੀਂ ਆਈ। ਜਦੋਂ ਹੁਣ ਵੀ ਦੋ ਤਿੰਨ ਸਾਲ ਹੋ ਗਏ, ਸਾਡੇ ਕੋਲ ਕੋਈ ਨੋਟਿਸ ਤੱਕ ਵੀ ਨਹੀਂ ਆਇਆ ਕਿ ਵੀ ਤੁਹਾਡਾ ਇੱਦਾਂ ਦਾ ਅਮਾਊਂਟ ਪੈਂਡਿੰਗ ਵੀ ਹੈਗਾ ਹੈ। ਅਗਰ ਅਮਾਊਂਟ ਕੋਈ ਪੈਂਡਿੰਗ ਸੀਗਾ, ਸਾਨੂੰ ਨੋਟਿਸ ਵੀ ਤਾਂ ਆਉਣਾ ਸੀਗਾ ਨਾ, ਪਰ ਇੱਦਾਂ ਦਾ ਕੁਛ ਨਹੀਂ ਹੋਇਆ, ਕੁਛ ਵੀ ਨਹੀਂ ਹੋਇਆ। ਇੱਕ ਹਜ਼ਾਰ ਰੁਪਏ ਕਰਕੇ ਸਾਡੇ ਹੱਥੋਂ ਸਾਡੀ ਮਾਂ ਚੱਲ ਗਈ। ਸਾਨੂੰ ਇਨਸਾਫ ਚਾਹੀਦਾ, ਸਾਨੂੰ ਉਹ ਬੰਦੇ ਜੇਲ੍ਹ ਦੇ ਅੰਦਰ ਚਾਹੀਦੇ।
ਤੁਹਾਨੂੰ ਕਿੱਦਾਂ ਪਤਾ ਲੱਗਿਆ ਮਾਤਾ ਜੀ?
ਸਾਨੂੰ ਪਤਾ ਇੱਦਾਂ ਲੱਗਿਆ, ਅਸੀਂ ਵੀਡੀਓ ਦੇਖੀ ਹੈ ਫੇਸਬੁੱਕ 'ਤੇ ਨਾ, ਜਿੱਦਾਂ ਅਸੀਂ ਸਾਰੇ ਲੱਭਦੇ ਪਏ ਸੀ ਉਹਨਾਂ ਨੂੰ, ਕਿਉਂਕਿ ਉਹ ਕਾਫੀ ਟਾਈਮ ਤੋਂ ਚੱਲ ਗਏ ਵੇ ਸੀਗੇ ਘਰੋਂ। ਅਸੀਂ ਲੱਭਦੇ ਪਏ ਸੀਗੇ ਅਤੇ ਇੱਕੋ ਦਮ ਜਿੱਦਾਂ ਸਾਨੂੰ ਕਿਸੇ ਨੇ ਦੱਸਿਆ ਕਿ ਅੱਜ ਨਾ ਕਿਸੇ ਨੇ ਸੁਸਾਈਡ ਵੀ ਕੀਤਾ ਹੈ ਨਹਿਰ ਤੋਂ, ਅਤੇ ਜਿੱਦਾਂ ਅਸੀਂ ਉਹ ਵੀਡੀਓ ਦੇਖੀ, ਫਿਰ ਵੀਡੀਓ 'ਚ ਪਤਾ ਲੱਗਿਆ ਕਿ ਉਹ ਮੰਮੀ ਹੈ। ਮਤਲਬ ਵੀਡੀਓ 'ਚ ਸਾਫ਼ ਪਛਾਣ ਹੁੰਦੀ ਹੈ, ਉਹਨਾਂ ਦਾ ਫੇਸ ਵੀ ਦਿਖਦਾ ਹੈ ਮੰਮੀ ਹੈ। ਫਿਰ ਸਾਨੂੰ ਪਤਾ ਲੱਗਿਆ ਕਿ ਉਹ ਮੰਮੀ ਹੈ ਅਤੇ ਉਦੋਂ ਤੋਂ ਲੈ ਕੇ ਹਾਲੇ ਤੱਕ ਸਾਨੂੰ ਉਹਨਾਂ ਦੀ ਡੈੱਡ ਬੋਡੀ ਵੀ ਮਿਲੀ ਨਹੀਂ ਹੈ। ਮਤਲਬ ਡੈੱਡ ਬੋਡੀ ਢੂੰਡਣ 'ਚ ਵੀ ਸਾਡੀ ਕੋਈ ਹੈਲਪ ਨਹੀਂ ਆਉਂਦੀ ਵੀ, ਕੋਈ ਹੈਲਪ ਨਹੀਂ ਕਰਦਾ। ਬਸ ਇੱਦਾਂ ਹੀ ਕਹਿੰਦੇ ਕਿ ਤੁਸੀਂ ਇੰਤਜ਼ਾਰ ਕਰ ਲਓ ਕਿ ਉਹ ਫੁੱਲ ਕੇ ਆਪਣੇ ਆਪ ਉੱਪਰ ਆਊਗੀ। ਅੱਜ ਸਵੇਰੇ ਵੀ ਡੈੱਡ ਬੋਡੀ ਕਿਸੇ ਨੇ ਦੇਖੀ ਹੈ ਉੱਥੇ ਤੈਰਦੀ ਵੀ ਗੰਗੂਵਾਲ ਤੋਂ ਥੋੜ੍ਹਾ ਜਿਹਾ ਪਿੱਛੇ, ਪਰ ਸਾਡੇ ਨਾਲ ਕੋਈ ਹੈਲਪ ਨਹੀਂ ਹੈ। ਪੁਲਿਸ ਵੀ ਸਾਡੀ ਕੋਈ ਹੈਲਪ ਨਹੀਂ ਕਰਦੀ ਵੀ ਡੈੱਡ ਬੋਡੀ ਢੂੰਡਣ 'ਚ। ਚਾਰ ਤਰੀਕ ਦੀ ਗੱਲ ਹੈ। ਹਾਂਜੀ।